ਕੀ ਹਾਲ ਚਾਲ ਹੈ? ਠੀਕ ਹੋ?
ਉਹ ਅੱਲਾ ਦੀ ਰਹਿਮ।
ਅੱਛਾ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਹੈਗਾ ਮੁਹੰਮਦ ਸ਼ਫੀ।
ਮੁਹੰਮਦ ਸ਼ਫੀ। ਤੇ ਵਾਲਦ ਸਾਹਿਬ ਦਾ ਨਾਮ?
ਦੀਨਾ।
ਦੀਨਾ। ਪੂਰਾ ਨਾਮ?
ਦੀਨ ਮੁਹੰਮਦ।
ਦੀਨ ਮੁਹੰਮਦ। ਕੌਮ?
ਕੌਮ ਜੱਟ।
ਜੱਟ ਕਿਹੜੇ?
ਪਸਰਾ।
ਪਸਰਾ। ਤੇ ਹੁਣ ਆਪਾਂ ਅਠਾਸੀ ਚੱਕ ਦੇ ਵਿੱਚ ਬੈਠੇ ਆਂ।
ਆਹੋ।
ਪਿਛਲਾ ਪਿੰਡ ਕਿਹੜਾ ਆਪਣਾ?
ਪਿੰਡ ਆਸਲ।
ਪਿੰਡ ਆਸਲ।
ਹਾਂ।
ਤਹਿਸੀਲ ਤੇ ਜ਼ਿਲ੍ਹਾ?
ਤਹਿਸੀਲ ਕਸੂਰ, ਜ਼ਿਲ੍ਹਾ ਲਾਹੌਰ।
ਤਹਿਸੀਲ?
ਕਸੂਰ।
ਕਸੂਰ, ਜ਼ਿਲ੍ਹਾ ਲਾਹੌਰ।
ਹਾਂ।
ਅੱਛਾ, ਜਦੋਂ ਵੰਡ ਹੋਈ ਉਦੋਂ ਤੁਹਾਡੀ ਕਿੰਨੀ ਉਮਰ ਸੀ?
ਮੇਰੀ ਉਮਰ ਹੈਗੀ ਨੌਂ ਦਸ ਸਾਲ।
ਨੌਂ ਦਸ ਸਾਲ। ਫਿਰ ਤੁਹਾਨੂੰ ਤੇ ਪੂਰੀ ਹੋਸ਼ ਹੋਣੀ ਹੈ ਵੰਡ ਦੀ, ਜਿਹੜੀ ਸਾਰੀ ਵੇਖੀ ਤੁਸੀਂ।
ਮੈਂ ਦੂਸਰੀ ਜਮਾਤ ਪੜ੍ਹਦਾ ਹਾਂ।
ਦੂਸਰੀ 'ਚ ਪੜ੍ਹਦੇ ਸੀ।
ਹਾਂ।
ਤੇ ਪਿੰਡ ਪਿੰਡ ਦੇ ਵਿੱਚ ਹੀ ਸੀ ਸਕੂਲ ਤੁਹਾਡਾ?
ਦੋ ਮੀਲ ਦੂਰ ਸੀਗਾ, Patti ਸ਼ਹਿਰ।
Patti ਸ਼ਹਿਰ ਦੇ ਵਿੱਚ ਸੀ।
ਹਾਂ।
ਅ, Patti ਸ਼ਹਿਰ ਵੀ ਇੱਕ ਕਸੂਰ ਦਾ ਹਿੱਸਾ ਸੀਗਾ?
ਆਹੋ।
ਅੱਛਾ, ਕਿੰਨੇ ਕੁ ਘਰ ਸੀਗੇ ਪਿੰਡ ਦੇ ਵਿੱਚ ਤੁਹਾਡੇ?
ਸਾਡੇ ਘਰ ਤਾਂ ਹੈਗੇ ਦਸ ਬਾਰਾਂ।
ਦਸ ਬਾਰਾਂ ਘਰ ਸੀ।
ਹਾਂ।
ਉਹ ਕਿਹਨਾਂ ਦੇ ਸੀ? ਰਿਸ਼ਤੇਦਾਰਾਂ ਦੇ ਆਪਣੇ?
ਨਹੀਂ।
ਅੱਛਾ।
ਤਿੰਨ ਘਰ ਜੱਟਾਂ ਦੇ ਸੀਗੇ।
ਤਿੰਨ ਘਰ ਜੱਟਾਂ ਦੇ ਸੀ।
ਦੋ ਘਰ ਲੁਹਾਰਾਂ ਦੇ।
ਅੱਛਾ ਜੀ।
ਦੋ ਘਰ ਤਰਖਾਣਾਂ ਦੇ।
ਜੀ।
ਮੋਚੀਆਂ ਦਾ।
ਅੱਛਾ ਜੀ।
ਮਰਾਸੀਆਂ ਦੇ।
ਅੱਛਾ ਜੀ।
ਭਰਾਈਆਂ ਦੇ।
ਜੀ ਜੀ।
ਬਰਵਾਲਿਆਂ ਦੇ।
ਹੂੰ ਹੂੰ ਅੱਛਾ, ਉਹ ਜਿਹੜੇ ਜੱਟਾਂ ਦੇ ਘਰ ਸੀ, ਉਹ ਕਿਹੜੇ ਜੱਟ ਸੀਗੇ?
ਇੱਕ ਸੀ ਸਰਦਾਰਾ ਭਲਵਾਨ ਸਿਆਲ।
ਸਰਦਾਰ?
ਸਰਦਾਰਾ ਭਲਵਾਨ ਹੁੰਦਾ ਸੀ, ਸ- ਸਰਦਾਰ।
ਭਲਵਾਨ?
ਆਹੋ।
ਅੱਛਾ ਜੀ, ਤੇ ਹੋਰ ਬਾਕੀ ਜਿਹੜੇ ਜੱਟ ਸੀਗੇ?
ਹੁਣ ਬਾਕੀ ਬੀਲਾ ਸੀਗਾ।
ਬੀਲਾ?
ਬੀਲਾ।
ਅੱਛਾ ਜੀ, ਉਹ ਵੀ ਉਹ ਵੀ ਸ- ਅ, ਸਰਦਾਰ ਸੀਗੇ?
ਉਹ ਸਿਆਲ।
ਸਿਆਲ ਸੀਗੇ। ਤੇ ਸਾਰੇ ਮੁਸਲਮਾਨਾਂ ਦੇ ਸੀ ਕਿ ਦੂਸਰੇ ਵੀ ਹੈ ਸੀ ਵਿੱਚ?
ਬਾਕੀ ਸਿੱਖ ਸੀਗੇ।
ਅੱਛਾ, ਸਿੱਖਾਂ ਦੇ ਕਿਹੜੇ ਕਿਹੜੇ ਕੋਈ ਬਜ਼ੁਰਗ ਸੀ, ਨਾਂ ਕੋਈ ਉਹਨਾਂ ਦੇ ਯਾਦ ਨੇ ਤੁਹਾਨੂੰ, ਵਡੇਰੇ?
ਇਹ ਨਾਂ ਯਾਦ ਨਹੀਂ।
ਅੱਛਾ ਜੀ, ਨਾਂ ਨਹੀਂ ਯਾਦ ਤੁਹਾਨੂੰ।
ਹਾਂ।
ਤੇ ਇਹੀ ਕੋਈ ਅੱਠ ਦਸ ਘਰ ਹੀ ਸੀ ਪਿੰਡ ਦੇ ਵਿੱਚ?
ਹੈਂ?
ਪਿੰਡ ਛੋਟਾ ਜਿਹਾ ਹੀ ਸੀਗਾ?
ਛੋਟਾ ਹੀ ਪਿੰਡ ਸੀਗਾ।
ਅੱਛਾ, ਲਾਗੇ ਦੇ ਪਿੰਡ ਕਿਹੜੇ ਕਿਹੜੇ ਸੀ?
ਲਾਗੇ ਹੈਗਾ ਜੀ ਠੱਕਰ ਕੌੜਾ।
ਕਿਹੜਾ?
ਠੱਕਰ ਕੌੜਾ।
ਠੱਕਰ ਕੌੜਾ। ਹੋਰ ਇਸ ਤੋਂ ਇਲਾਵਾ?
ਬੱਠੇ ਭੈਣਾਂ, ਬੱਠੇ ਭੈਣਾਂ ਵਾਲੀ ਭੈਣੀ।
ਅ, ਕਿਹਨਾਂ ਦੀ ਭੈਣੀ?
ਬੱਠੇ ਭੈਣ ਵਾਲੀ, ਭੱਗੂ ਪੁਰ।
ਅੱਛਾ ਜੀ, ਤੇ ਸ਼ਹਿਰ ਤੁਹਾਡੇ ਤੋਂ ਕਿੰਨਾ ਸੀਗਾ?
ਹੈਂ?
ਸ਼ਹਿਰ ਤੁਹਾਡੇ ਤੋਂ ਕਿੰਨਾ ਕੁ ਦੂਰ ਸੀ?
ਉਹ Patti ਸ਼ਹਿਰ ਦੋ ਮੀਲ।
ਦੋ ਮੀਲ ਸੀ। ਤੇ ਜਿਹੜੇ ਪਿੰਡ ਦੇ ਵਿੱਚ ਤੁਸੀਂ ਰਹਿੰਦੇ ਸੀਗੇ, ਪਿੰਡ ਦੇ ਵਿੱਚ ਵੱਡੇ ਸਰਦਾਰ ਜਿਹੜੇ ਸੀਗੇ, ਬਜ਼ੁਰਗ ਸੀ, ਉਹਨਾਂ ਦੇ ਕੋਈ ਨਾਂ ਯਾਦ ਨੇ?
ਹਾਂ। ਉਹ ਸਿੱਖ ਸੀਗੇ।
ਅੱਛਾ, ਨੰਬਰਦਾਰ ਵਗੈਰਾ ਜਾਂ ਕੋਈ ਹੋਰ ਜਿਹੜੇ ਪਿੰਡ ਦੇ ਹੈ ਸੀ, ਸਰਪੰਚ ਜਾਂ ਕੋਈ?
ਹਾਂ, ਹੈਗੇ।
ਉਹਨਾਂ ਦਾ ਨਾਂ ਯਾਦ ਹੈ?
ਆਹੋ।
ਉਹ ਕੀ ਨਾਂ ਸੀ ਉਹਨਾਂ ਦਾ?
ਇੱਕ ਬਹਾਦਰ ਸਿੰਘ ਸੀਗਾ।
ਬਹਾਦਰ ਸਿਉਂ।
ਆਹੋ।
ਅੱਛਾ।
ਇੱਕ ਜਗ ਸਿੰਘ।
ਜਗ ਸਿਉਂ। ਇਹ ਉਸ ਪਿੰਡ ਦੇ ਸਰਪੰਚ ਸੀਗੇ?
ਆਹੋ।
ਵਡੇਰੇ ਸੀ ਯਾਨੀ ਕਿ?
ਆਹੋ।
ਤੇ ਕਿਹੜਾ?
ਕਪੂਰਾ ਸਿੰਘ। ਕਪੂਰਾ।
ਕਬੂਲਾ?
ਕਪੂਰਾ, ਕਪੂਰਾ, ਕਪੂਰਾ।
ਕਪੂਰਾ, ਕਪੂਰਾ ਸਿੰਘ।
ਆਹੋ।
ਅੱਛਾ।
ਹਾਕਮ ਸਿੰਘ।
ਹਾਕਮ ਸਿੰਘ।
ਅੱਛਾ, ਇਹ ਸ- ਤੁਹਾਡੇ ਪਿੰਡ ਦੇ ਸੀਗੇ ਸਾਰੇ?
ਆਹੋ।
ਤੇ ਹੋਰ ਜਿਹੜੇ ਮੁਸਲਮਾਨਾਂ ਦੇ ਵੀ ਕੋਈ ਹੈ ਸੀ ਘਰ?
ਉਹ
ਉਹਨਾਂ ਦੇ ਵਡੇਰਿਆਂ ਦੇ ਨਾਂ?
ਮੁਸਲਮਾਨ ਦਾ ਦੱਸਿਆ ਤਾਂ ਸਰਦਾਰਾ ਭਲਵਾਨ। ਇੱਕ ਇੱਕ ਸਰਦਾਰੇ ਭਲਵਾਨ ਦਾ ਘਰ ਸੀਗਾ।
ਸਰਦਾਰ ਸਰਦਾਰਾ ਭਲਵਾਨ।
ਤੇ ਇੱਕ ਮੰਦਾ ਭਲਵਾਨ।
ਕਿਹੜਾ?
ਮੰਦਾ।
ਮੰਦਾ ਭਲਵਾਨ। ਇਹ ਭਲਵਾਨ ਸੀਗੇ?
ਹਾਂ।
ਅੱਛਾ ਜੀ।
ਤੇ
ਸਕੂਲੇ ਜਿਹੜੇ ਤੁਸੀਂ ਪੜ੍ਹਦੇ ਸੀਗੇ, ਉੱਥੇ ਕੋਈ ਮੁੰਡੇ ਨਾਲ ਪੜ੍ਹਦੇ ਸੀ ਸਿੱਖਾਂ ਦੇ?
ਸਿੱਖਾਂ ਦੇ ਮੁੰਡੇ ਬਾਰੇ ਨਾ ਉਹਨਾਂ ਦਾ ਮੈਨੂੰ ਕੋਈ ਯਾਦ।
ਨਾਂ ਨਹੀਂ ਯਾਦ। ਮੁਸਲਮਾਨਾਂ ਦੇ ਹੈ ਸੀ ਨਾਲ?
ਨਾ।
ਅੱਛਾ, ਕਿੰਨੇ ਕੁ ਅ, ਸਕੂਲ ਦੇ ਵਿੱਚ ਕਿੰਨੀ ਕੁ ਤਾਦਾਦ ਸੀ? ਕੋਈ ਥੋੜ੍ਹੇ ਬੱਚੇ ਸੀ ਜਾਂ ਪੜ੍ਹਨ ਵਾਲੇ ਜਾਂ ਜ਼ਿਆਦਾ ਸੀ?
ਸਕੂਲ ਤਾਂ ਹੈਗਾ ਸੀ ਮੈਟ੍ਰਿਕ ਦਾ।
ਅੱਛਾ, ਦਸਵੀਂ ਤੱਕ ਸੀ ਮੈਟ੍ਰਿਕ ਦਾ।
ਆਹੋ।
ਅੱਛਾ।
ਲੇਕਿਨ ਸਾਰੇ ਹੈਗੇ ਬਾਹਮਣ ਤੇ ਖੱਤਰੀ।
ਅੱਛਾ ਅੱਛਾ।
ਤੇ ਉਹ ਇਹਦੀ ਮੈਨੂੰ
ਉਸਤਾਦਾਂ ਦੇ ਨਾਂ ਯਾਦ ਨੇ ਜਿਹੜੇ ਪੜ੍ਹਾਉਂਦੇ ਰਹੇ ਤੁਹਾਨੂੰ?
ਇੱਕ ਮੇਰੇ ਉਸਤਾਦ ਦਾ ਯਾਦ ਹੈ, ਕ੍ਰਿਸ਼ਨ ਦਾਸ।
ਕੀ ਨਾਮ ਉਹਨਾਂ? ਕੀ ਨਾਮ?
ਕ੍ਰਿਸ਼ਨ ਦਾਸ।
ਕ੍ਰਿਸ਼ਨ ਦਾਸ। ਅੱਛਾ, ਉਹ ਤੁਹਾਨੂੰ ਪੜ੍ਹਾਉਂਦੇ ਰਹੇ ਹੋ?
ਉਹ ਪੜ੍ਹਾਉਂਦਾ ਰਿਹਾ ਪਹਿਲੀ ਜਮਾਤ ਤੋਂ।
ਅੱਛਾ ਅੱਛਾ। ਜੀ ਜੀ।
ਦੂਸਰੀ ਪੜ੍ਹਾਉਂਦਾ ਨਰਾਇਣ ਸਿੰਘ।
ਨਰੈਣ ਸਿੰਘ।
ਹਾਂ।
ਇਹ ਉਹ ਪ- ਪੱਟੀ ਸਕੂਲ ਸੀ?
Patti school.
ਅੱਛਾ, ਪੱਟੀ 'ਚ। ਤੇ ਕਾਹਦੇ ਤੇ ਜਾਂਦੇ ਹੁੰਦੇ ਸੀ? ਪੈਦਲ?
ਪੈਦਲ ਹੀ।
ਠੀਕ। ਸਾਰੇ ਮਤਲਬ ਬੱਚੇ ਇਕੱਠੇ ਹੋ ਕੇ ਬਾਲ ਜਿਹੜੇ ਸਾਰੇ?
ਆਹੋ, ਬੱਚੇ।
ਕੋਈ ਛੱਡ ਕੇ ਆਉਂਦਾ ਸੀ, ਆਪ ਹੀ ਚੱਲ ਜਾਂਦੇ ਸੀ?
ਆਪ ਹੀ ਚਲੇ ਜਾਂਦੇ ਸਨ।
ਅੱਛਾ, ਤੇ ਉਹ ਜਿਹੜੇ ਸਿੱਖ ਸਰਦਾਰ ਸੀ ਉੱਥੇ ਤੁਹਾਡੇ ਪਿੰਡ ਵਾਲੇ, ਉਹ ਕੀ ਕਰਦੇ ਸੀਗੇ? ਵਾਹੀ ਸ਼ਾਹੀ?
ਵਾਹੀਆਂ।
ਅੱਛਾ, ਬਾਕੀ ਜਿਹੜੇ ਉਹ ਭਲਵਾਨ ਹੋਰੀ?
ਹਾਂ, ਉਹ ਹੀ ਵਾਹੀ।
ਉਹ ਵੀ ਵਾਹੀ ਕਰਦੇ। ਮਸੀਤਾਂ ਕਿੰਨੀਆਂ ਸੀ ਪਿੰਡ ਦੇ ਵਿੱਚ, ਹੈ ਸੀ ਕੋਈ?
ਇੱਕ ਮਸੀਤ ਸੀ।
ਅੱਛਾ, ਗੁਰਦੁਆਰੇ ਕਿੰਨੇ ਸੀ?
ਇੱਕੋ ਹੀ।
ਇੱਕ ਗੁਰਦੁਆਰਾ, ਇੱਕ ਮਸੀਤ ਸੀ।
ਹਾਂ।
ਠੀਕ ਹੋ ਗਿਆ। ਫਿਰ ਉਹ ਜਿਹੜੀ ਵੰਡ ਵਾਲੀ ਕਹਾਣੀ ਕਿੱਦਾਂ ਸ਼ੁਰੂ ਹੋਈ? ਤੁਸੀਂ ਅ, ਅ, ਤੁਹਾਨੂੰ ਹੋਸ਼ ਹੈ ਵੰਡ ਦੀ ਜਿਹੜੀ ਵੇਖੀ ਹੈ ਤੁਸੀਂ?
ਸੰਨ ਸੰਤਾਲੀ ਦੀ ਜਿਹੜੀ ਵੰਡ ਹੋਈ ਆ, ਉਦੋਂ ਸਾਨੂੰ ਮੈਨੂੰ ਹੋਸ਼ ਲਿਆ, ਮੈਂ ਹੌਲਾ ਜਿਹਾ ਖੇਡਦਾ ਫਿਰਦਾ ਹੁੰਦਾ, ਲੋਕ ਜਾਂਦੇ ਹੁੰਦੇ ਬੱਸਾਂ 'ਤੇ ਬਹਿ ਕੇ ਵੋਟ ਪਾ ਕੇ ਆਉਂਦੇ ਹੁੰਦੇ।
ਹਾਂਜੀ। ਅੱਛਾ, ਵੋਟ ਪਾਉਣ ਜਾਂਦੇ ਸੀ ਬੱਸਾਂ ਤੇ ਬਹਿ ਕੇ।
ਆਹੋ।
ਤੁਸੀਂ ਖੇਡਦੇ ਸੀ ਉਸ ਦੌਰ ਦੇ ਵਿੱਚ?
ਆਹੋ।
ਸਹੀ। ਤੇ ਤੁਹਾਡਾ ਮਿਲਨ ਵਰਤਨ ਕਿਵੇਂ ਸੀਗਾ ਸਰਦਾਰਾਂ ਨਾਲ, ਘਰਾਂ ਨਾਲ, ਬਾਕੀਆਂ ਆ- ਆਂਢ ਗੁਆਂਢ ਜਿਹੜਾ?
ਕਿਵੇਂ ਨਾਲ?
ਮਿਲਨ ਵਰਤਨ ਆਪਣਾ, ਮਤਲਬ ਕੋਈ ਗੁੱਸੇ ਵਾਲੇ ਸੀ ਲੋਕ ਜਾਂ ਪਿਆਰ ਵਾਲੇ ਸੀ, ਮੁਹੱਬਤ ਵਾਲੇ ਸੀ?
ਮੁਹੱਬਤ ਵਾਲੇ ਲੋਕ ਸੀਗੇ।
ਅੱਛਾ, ਆਉਂਦੇ ਹੁੰਦੇ ਸੀ ਤੁਹਾਡੇ ਬੇਲੀ ਕੋਈ ਸਿੱਖਾਂ ਦੇ?
ਆਹੋ। ਉਹ ਮੈਂ ਉਹਨਾਂ ਨਾਲ ਹੀ ਖੇਡ ਖੇਡਦਾ ਰਿਹਾ।
ਅੱਛਾ। ਨਾਂ ਕੋਈ ਨਹੀਂ ਤੁਹਾਨੂੰ ਯਾਦ ਕੋਈ ਉਹ ਬੱਚੇ ਦਾ ਜਿਹੜੇ ਨਾਲ ਤੁਹਾਡੇ ਬੇਲੀ ਸੀ ਖੇਡਣ ਵਾਲੇ?
ਬਲਬੀਰ ਸਿੰਘ ਜੀ।
ਦਲਜੀਤ?
ਬਲਬੀਰ।
ਦਿਲਬੀਰ। ਅੱਛਾ, ਹੋਰ?
ਹੋਰ ਇੱਕ ਇੰਦਰ ਸਿੰਘ ਜੀ।
ਇੰਦਰ ਸਿੰਘ। ਇਹ ਕਿਹਨਾਂ ਦੇ ਮੁੰਡੇ ਸੀਗੇ? ਉਹਨਾਂ ਦੇ ਪਿਓ ਦਾ ਵੀ ਨਾਂ ਯਾਦ ਹੈ?
ਆਹੋ।
ਹਾਂਜੀ।
ਬਲਬੀਰ ਸਿੰਘ ਦੇ ਪਿਓ ਦਾ ਨਾਂ ਸੀ ਸੁੱਚਾ ਸਿੰਘ।
ਸੁੱਚਾ ਸਿੰਘ। ਤੇ ਦੂਸਰੇ ਦਾ?
ਦੂਸਰਾ ਇੰਦਰ ਆਇਆ ਦਾ ਪਿਓ ਸੀ ਗੰਗਾ ਰਾਮ।
ਇੰਦਰ ਸਿਉਂ ਦੇ ਪਿਓ ਦਾ ਨਾਂ ਗੰਗਾ ਰਾਮ ਸੀ। ਸਰਦਾਰ ਸੀ ਨਾ ਇਹ ਸਾਰੇ?
ਆਹੋ।
ਅੱਛਾ, ਤੇ ਹੋਰ ਮੁਸਲਮਾਨਾਂ ਦੇ ਵੀ ਕੋਈ ਇਹ ਪੜ੍ਹਦੇ ਸੀ ਬੱਚੇ?
ਹਾਂ, ਹੋਰ ਕੋਈ ਮੁਸਲਮਾਨ ਦਾ।
ਅੱਛਾ, ਉਹ ਨਹੀਂ ਸੀ ਪੜ੍ਹਦੇ।
ਫਿਰ ਕਿਸ ਤਰ੍ਹਾਂ ਤੁਸੀਂ ਇੱਧਰ ਨੂੰ, ਮਤਲਬ ਪਾਕਿਸਤਾਨ 'ਚ ਕਿਸ ਤਰ੍ਹਾਂ ਆਏ?
ਪਾਕਿਸਤਾਨ ਹਿੰਦੁਸਤਾਨ ਜਦੋਂ ਬਣਿਆ ਨਾ, ਐਲਾਨ ਹੋ ਗਿਆ। ਸਾਡੇ ਪਿੰਡ ਲੋਕ ਨਾ ਕਹਿਣ ਲੱਗੇ ਵੀ ਨਿਕਲ ਚੱਲੀਏ, ਰਾਤ ਨੂੰ ਮਾਰ ਦੇਣਗੇ।
ਅੱਛਾ।
ਫਿਰ ਸਾਨੂੰ ਹੈਗਾ ਸੀ ਇੱਕ ਬਾਬਾ ਬਦਰੀ ਦਾਸ।
ਬਾਬਾ ਬਦਰੀ ਦਾਸ ਸੀ।
ਜਿਹੜਾ ਪਿੰਡ ਦਾ ਵੱਡਾ ਸਰਬਰਾਹ ਸੀਗਾ, ਈਸਾਈਆਂ ਦਾ, ਸਿੱਖਾਂ ਦਾ ਪਾਦਰੀ ਸੀ।
ਅੱਛਾ, ਸਿੱਖਾਂ ਦਾ ਸੀ।
ਹਾਂ, ਉਹਨੇ ਆਖਿਆ ਵੀ ਬੰਦਾ ਕੋਈ ਨਹੀਂ ਮਰਨਾ ਚਾਹੀਦਾ।
ਹੂੰ ਹੂੰ।
ਸਾਰਿਆਂ ਨੂੰ ਗੱਡੇ ਲਿਆਓ, ਗੱਡਿਆਂ ਗੱਡਿਆਂ ਤੇ ਬਿਠਾਓ।
ਗੱ ਗੱਡਿਆਂ ਤੇ ਬਿਠਾਇਆ ਤੁਹਾਨੂੰ ਫਿਰ ਸਾਰਿਆਂ ਨੂੰ?
ਆਹੋ, ਗੱਡਿਆਂ ਤੇ ਬਿਠਾਇਆ ਸਾਨੂੰ। ਪੱਟੀ ਸ਼ਹਿਰ ਕੈਂਪ ਸੀਗਾ, ਉੱਥੇ ਛੱਡ ਕੇ ਗਏ।
ਅੱਛਾ, ਸ਼ਹਿਰ ਛੱਡ ਆਏ।
ਕੈਂਪ ਦੇ ਵਿੱਚ।
ਕੈਂਪ 'ਚ।
ਉੱਥੇ ਅਸੀਂ ਕੈਂਪ ਜਾ ਕੇ ਰਾਤ ਉੱਥੇ ਰਹੇ।
ਸਹੀ।
ਸਵੇਰੇ ਕਾਫਲਾ ਚੱਲਿਆ।
ਅੱਛਾ।
ਉਸ ਕਾਫਲੇ ਚੱਲਦੇ ਸੜਕੇ ਪੈ ਗਏ।
ਸਹੀ।
ਵਾਹਗੇ ਬਾਰਡਰ ਤੇ ਆਏ।
ਅੱਛਾ, ਵਾਹਗੇ ਆ ਗਏ ਤੁਸੀਂ।
ਆਹੋ, ਰਾਤ ਉੱਥੇ ਕੱਟੀ, ਸਵੇਰ ਨੂੰ ਪਾਕਿਸਤਾਨ ਜਾ ਗਏ।
ਜਿਹੜਾ ਕਾਫਲਾ ਚੱਲਿਆ ਸੀ, ਉਹ ਗੱਡਿਆਂ ਤੇ ਹੀ ਫਿਰ ਰਹੇ ਸਾਰੇ ਕਿ ਕੋਈ ਅ, ਦੂਸਰੀ ਸੀ, ਕੋਈ ਬੱਸਾਂ ਬੁੱਸਾਂ ਜਾਂ ਕੋਈ ਇਸ ਤਰ੍ਹਾਂ?
ਪੈਦਲ ਟੁਰ ਕੇ ਆਏ ਸਾਰੇ।
ਅੱਛਾ, ਪੈਦਲ ਆਏ ਫਿਰ।
ਹਾਂ।
ਤੇ ਲਾਹੌਰ ਸ਼ਹਿਰ ਆ ਗਏ?
ਨਾ ਨਹੀਂ, ਉੱਥੋਂ ਫਿਰ ਕਾਫਲਾ ਬਾਰਡਰ ਤੇ ਗਏ ਨਾ।
ਅੱਛਾ।
ਕੁਝ ਲੋਕ ਲਾਹੌਰ ਚਲੇ ਗਏ।
ਸਹੀ।
ਕੋਈ ਪਿੰਡਾਂ ਵਿੱਚ ਖਿੰਡ ਪੁੰਡ ਗਏ।
ਜੀ, ਤੁਹਾਡੇ ਨਾਲ ਕਿੰਨੇ ਕੁ ਘਰ ਸੀ ਜਿਹੜੇ ਟੁਰੇ ਕਾਫਲੇ 'ਚ?
ਸਾਡੇ ਨਾਲ ਘਰ ਸੁੱਚਾ ਸਿੰਘ ਆਏ।
ਸੁੱਚਾ ਸਿਉਂ?
ਹਾਂ, ਸੁੱਚਾ ਸਿੰਘ।
ਅੱਛਾ, ਉਹ ਤੁਹਾਡੇ ਨਾਲ ਆਏ ਜਾਂ ਉੱਥੇ ਹੀ ਰਹਿ ਗਏ ਉਹ?
ਉਹ ਨਹੀਂ, ਉਹ ਤਾਂ ਸਿੱਖ ਸੀਗੇ।
ਨਹੀਂ, ਜਿਹੜੇ ਤੁਹਾਡੇ ਨਾਲ ਕਾਫਲੇ 'ਚ ਟੁਰਦੇ ਆਏ, ਉਹ ਕੋਈ ਪਿੰਡ ਦੇ ਵਿੱਚੋਂ ਕੋਈ ਘਰ ਹੈ ਸੀ?
ਫਿਰ ਜਦ ਆਏ ਨਾ ਨਾਲ ਮਰਾਸੀਆਂ ਦੇ ਘਰ ਸੀਗੇ।
ਅੱਛਾ, ਉਹ ਵੀ ਆ ਗਏ ਇੱਧਰ।
ਆਹੋ, ਮਰਾਸੀ ਸੀ, ਮੋਚੀ ਸੀ।
ਅੱਛਾ।
ਤੇ ਲੋਹਾਰ ਤਰਖਾਣ ਸੀਗੇ।
ਜੀ ਜੀ, ਉਹ ਸਾਰੇ ਇੱਧਰ ਆ ਗਏ।
ਸਾਰੇ ਇੱਧਰ ਆ ਗਏ।
ਠੀਕ ਹੈ, ਯਾਨੀ ਕਿ ਜਿਹੜੇ ਉੱਥੇ ਤੁਹਾਡੇ ਗਵਾਂਢ ਸੀਗੇ ਸੁੱਚੇ ਸਿਉਂ ਕੇ, ਉਹ ਤੁਹਾਨੂੰ ਆਪ ਉੱਥੇ ਛੱਡ ਕੇ ਆਏ ਕੈਂਪ ਦੇ ਵਿੱਚ?
ਹਾਂ, ਸਾਨੂੰ ਉਹ ਨਹੀਂ ਛੱਡ ਕੇ ਆਏ।
ਜੀ।
ਬਦਰੀ ਸਾਹਿਬ ਨੇ ਸਾਨੂੰ ਉਹਨੇ ਆਪਣੇ ਕੈਂਪ ਤੇ ਭਜਾਇਆ।
ਬਦਰੀ ਦਾਸ ਨੇ। ਸਹੀ ਸਹੀ। ਉੱਥੋਂ ਫਿਰ ਤੁਸੀਂ ਵਾਹਗੇ ਆ ਗਏ ਤੇ ਬਾਕੀ ਤੇ ਕੁਛ ਲਾਹੌਰ ਚਲੇ ਗਏ, ਕੁਛ ਦੂਸਰੀ ਸਾਈਡ ਤੇ ਚਲੇ ਗਏ। ਤੁਸੀਂ ਫਿਰ ਕਿੱਧਰ ਨੂੰ ਆਏ?
ਅਸੀਂ ਉੱਥੋਂ ਲਾਹੌਰ ਆ ਗਏ।
ਅੱਛਾ ਜੀ।
ਲਾਹੌਰੋਂ ਫਿਰ ਅਸੀਂ ਆਖਿਆ ਵੀ ਸਾਨੂੰ ਕੋਈ ਜਗ੍ਹਾ ਦਿਓ।
ਜੀ ਜੀ।
ਉਹਨਾਂ ਆਖਿਆ ਤੁਸੀਂ ਸਾਹੀਵਾਲ ਚਲੇ ਜਾਓ।
ਅੱਛਾ, ਮਿੰਟਗੁਮਰੀ ਆ ਗਏ ਫਿਰ ਤੁਸੀਂ।
ਆਹੋ, ਸਾਹੀਵਾਲ। ਉੱਥੋਂ ਸਟੇਸ਼ਨ ਯੂਸੁਫ ਵਾਲਾ ਸਾਨੂੰ ਦਿੱਤਾ।
ਹਾਂਜੀ।
ਯੂਸੁਫ ਵਾਲੇ ਸਟੇਸ਼ਨ ਸਾਨੂੰ ਕਹਿਣ ਕਿ ਜਗੀਰ ਵਾਲਾ ਸਤਾਹਠ ਚੱਕ।
ਸਤਾਹਠ?
ਸਤਾਹਠ।
ਅੱਛਾ।
ਉੱਥੇ ਚਲੇ ਜਾਓ।
ਠੀਕ।
ਅਸੀਂ ਉੱਥੇ ਗਏ। ਉਹ ਪਟਵਾਰੀ ਜ਼ਮੀਨ ਸਾਨੂੰ ਪਾ ਕੇ ਦੇ ਦੇ, ਜੇ ਸਾਡੇ ਬੰਦੇ ਕਹਿਣ ਕਿ ਸਾਡੇ ਨਹੀਂ ਪਾਸ, ਅਸੀਂ ਨਹੀਂ ਰਹਿਣਾ ਇੱਥੇ।
ਅੱਛਾ ਜੀ।
ਫਿਰ ਉੱਥੋਂ ਚਲੇ ਤੇ ਜਨਾਬ ਅਸੀਂ ਸਾਹੀਵਾਲ ਆ ਗਏ।
ਅੱਛਾ, ਸ਼ਹਿਰ 'ਚ ਆ ਗਏ ਫਿਰ?
ਫਿਰ ਸਾਹੀਵਾਲ ਆ ਗਏ।
ਅੱਛਾ।
ਸਾਹੀਵਾਲੋਂ ਬ- ਗੱਡੀ ਬੈਠੇ ਮੁਲਤਾਨ ਆ ਗਏ।
ਅੱਛਾ ਜੀ।
ਮੁਲਤਾਨ ਕੈਂਪ ਚਲੇ ਗਏ।
ਸਹੀ।
ਉਹਨਾਂ ਨੇ ਆਖਿਆ ਵੀ ਸਾਨੂੰ ਕੋਈ ਜਗ੍ਹਾ ਦਿਓ।
ਅੱਛਾ।
ਉਹਨਾਂ ਸਾਨੂੰ ਅਠਾਸੀ ਚੱਕ ਮਨਜ਼ੂਰ ਕਰਕੇ ਦਿੱਤਾ ਜੀ, ਅਠਾਸੀ ਚਲੇ ਜਾਓ।
ਇਹ ਅਠਾਸੀ?
ਹਾਂ।
ਜਿੱਥੇ ਹੁਣ ਆਪਾਂ ਬੈਠੇ ਹਾਂ।
ਬੈਠੇ ਹਾਂ।
ਜੀ ਜੀ।
ਤੇ ਇੱਥੇ ਆ ਗਏ, ਪਿੰਡ ਸਾਰਾ ਖਾਲੀ ਪਿਆ ਸੀਗਾ।
ਸਹੀ।
ਅਸੀਂ ਆ ਕੇ ਬਹਿ ਗਏ।
ਬਸ ਫਿਰ ਹੌਲੀ ਹੌਲੀ ਮਿਹਨਤ ਮਜ਼ਦੂਰੀ ਕਰਨ ਲੱਗ ਪਏ।
ਅੱਛਾ ਜੀ। ਪਿੰਡ ਦੇ ਵਿੱਚ ਕਿੰਨੇ ਕੁ ਘਰ ਸੀ ਜਦੋਂ ਤੁਸੀਂ ਆਏ ਇੱਥੇ ਅਠਾਸੀ 'ਚ?
ਇੱਥੇ ਕੋਈ ਕੋਈ ਗੱਲ ਨਹੀਂ।
ਕੋਈ ਵਸੋਂ ਹੈ ਨਹੀਂ ਸੀ ਕੋਈ ਵੀ? ਗੁਰਦੁਆਰਾ ਹੈ ਸੀ ਕੋਈ? ਪੁਰਾਣੇ ਸਿੱਖਾਂ ਦੇ ਘਰ ਹੈ ਸੀ ਇੱਥੇ?
ਪਿੰਡ ਹੀ ਸਿੱਖਾਂ ਦਾ ਸੀਗਾ।
ਅੱਛਾ।
ਗੁਰਦੁਆਰਾ ਵੀ ਹੈਗਾ ਸੀ।
ਅੱਛਾ।
ਲੇਕਿਨ ਬੰਦਾ ਕੋਈ ਨਹੀਂ ਇੱਥੇ, ਤੇ ਪੂਰਾ ਪਿੰਡ ਸਿੱਖਾਂ ਦਾ ਸਭ ਛੱਡ ਕੇ ਚਲੇ ਗਏ।
ਅੱਛਾ, ਅੱਛਾ।
ਕੋਈ ਬੰਦਾ ਨਹੀਂ ਇੱਥੇ ਦੱਸਦਾ।
ਫਿਰ ਇੱਥੇ ਆ ਕੇ ਤੁਸੀਂ ਜਦੋਂ ਮਤਲਬ ਪਹੁੰਚ ਗਏ, ਆਪਾਂ ਨੂੰ ਜ਼ਮੀਨ ਮਿਲ ਗਈ ਇੱਥੇ, ਤੇ ਫਿਰ ਕੀ ਕੰਮ ਸ਼ੁਰੂ ਕੀਤਾ ਜਾਂ ਕੋਈ ਪੜ੍ਹਾਈ ਸ਼ੁਰੂ ਕੀਤੀ?
ਹਾਂ। ਮੈਂ ਤਾਂ ਸਕੂਲੇ ਪੜ੍ਹਨ ਲੱਗ ਪਿਆ ਹਾਂ।
ਕਿਹੜੇ ਸਕੂਲ 'ਚ ਸ਼ੁਰੂ ਹੋਏ ਫਿਰ ਤੁਸੀਂ?
ਇੱਥੇ ਸਕੂਲ ਆ ਗਏ ਸਾਡੇ ਅਠਾਸੀ 'ਚ।
ਆਹ ਜਿਹੜਾ ਪਿੰਡ ਦੇ ਵਿੱਚ ਆ?
ਪਿੰਡ ਦੇ ਵਿੱਚ।
ਅੱਛਾ।
ਤੇ ਮੁੜ ਕੇ ਹੌਲੀ ਹੌਲੀ ਉਹ ਬਾਹਰ ਸਕੂਲ ਆ।
ਜਿਹੜਾ ਹਾਈ ਸਕੂਲ?
ਹਾਈ ਸਕੂਲ ਆ।
ਅੱਛਾ।
ਉੱਥੇ ਪੜ੍ਹਦਾ ਰਿਹਾ।
ਯਾਨੀ ਕਿ ਦਸ ਜਮਾਤਾਂ ਪਾਸ ਕੀਤੀਆਂ ਤੁਸੀਂ?
ਨਹੀਂ, ਮੈਂ ਅੱਠਵੀਂ ਚੋਂ ਫੇਲ ਹੋ ਗਿਆ।
ਅੱਠਵੀਂ ਚੋਂ?
ਹਾਂ।
ਅੱਛਾ।
ਮੈਂ ਆਖਿਆ ਵੀ ਮੈਂ ਹੁਣ ਕੋਈ ਮੈਂ ਨਹੀਂ ਗੱਲ ਪੜ੍ਹ ਪੜ੍ਹਨਾ।
ਪੜ੍ਹਨਾ ਨਹੀਂ ਹੁਣ।
ਹਾਂ, ਮੈਂ ਜਾ ਕੇ ਫੌਜ 'ਚ ਭਰਤੀ ਹੋ ਗਿਆ।
ਅੱਛਾ, ਇਹ ਕਿਹੜੇ ਸੰਨ ਦੀ ਗੱਲ ਆ, ਕੋਈ ਯਾਦ ਹੈ, ਕੋਈ ਸਾਲ ਕਿਹੜਾ ਸੀ ਉਹ?
ਸੰਨ ਉੱਨੀ ਸੌ ਛਪੰਜਾ।
ਉੱਨੀ ਸੌ ਛਪੰਜਾ 'ਚ ਤੁਸੀਂ ਫਿਰ ਆਰਮੀ 'ਚ ਚਲ ਗਏ?
ਆਰਮੀ ਚਲਾ ਗਿਆ ਮੈਂ।
ਅੱਛਾ।
ਮੈਂ ਭਰਤੀ ਹੋ ਕੇ ਚਲਾ ਗਿਆ ਨੌਸ਼ਹਿਰੇ।
ਉੱਥੇ ਕੋਈ ਮੁਸ਼ਕਲ ਨਹੀਂ ਆਈ ਭਰਤੀ ਦੇ ਦੌਰਾਨ? ਉਹਨਾਂ ਨੇ ਉਹ ਰੱਖ ਲਿਆ ਤੁਹਾਨੂੰ?
ਸਾਨੂੰ ਮੁਸ਼ਕਲ ਕੋਈ ਤਰ੍ਹਾਂ ਨਹੀਂ ਆਈ, ਟ੍ਰੇਨਿੰਗ ਕਰਾਉਂਦੇ ਰਹੇ ਆ।
ਅੱਛਾ।
ਪ- ਪੰਜ ਮਹੀਨੇ ਟ੍ਰੇਨਿੰਗ, ਸਾਢੇ ਪੰਜ ਮਹੀਨੇ ਕਰਾਈ।
ਸਹੀ।
ਨੌਸ਼ਹਿਰੇ। ਮੁੜ ਕੇ ਉੱਥੇ ਸਾਡੀ ਬਦਲੀ ਪਲਟਣ ਸੀ, ਉੱਥੇ ਹੋ ਗਈ।
ਕਿੱਥੇ ਹੋ ਗਈ?
ਉੱਥੇ ਪਲਟਣ ਨੌਸ਼ਹਿਰੇ ਸੀ।
ਅੱਛਾ, ਇੰਡੀਆ ਦੀ ਪਲਟਨ?
ਨਹੀਂ, ਸਾਡੀ ਪਲਟਣ ਸੀ।
ਅੱਛਾ, ਅੱਛਾ।
ਉਹ ਸੈਂਟਰ ਵਿੱਚੋਂ ਉੱਥੇ ਚਲੇ ਗਏ।
ਠੀਕ।
ਸੈਂਟਰ ਉੱਥੋਂ ਮੁੜ ਕੇ ਬਦਲੀ ਹੋ ਗਈ, ਜੇਹਲਮ ਆ ਗਏ।
ਜੇਹਲਮ ਆ ਗਏ।
ਜੇਹਲਮ ਫਿਰ ਮੈਂ ਰਿਹਾ ਤਿੰਨ ਸਾਲ।
ਅ, ਕਿਹੜੀ ਅ, ਕਿਹੜੀ ਫੌਜ ਦੇ ਵਿੱਚ ਸੀ, ਜਿਹੜੀ ਅ, ਜਿਹੜੀ ਜਹਾਜ਼ਾਂ ਵਾਲੀ ਜਾਂ ਦੂਸਰੀ?
ਆਰਟਲਰੀ।
ਆਰਟਲਰੀ?
ਹਾਂ।
ਅੱਛਾ।
ਬਹਿਰੀ ਫੌਜ।
ਬਹਿਰੀ ਫੌਜ, ਅੱਛਾ। ਫਿਰ ਉੱਥੇ ਜੇਹਲਮ ਰਹੇ ਤੁਸੀਂ?
ਤਿੰਨ ਸਾਲ ਰਿਹਾ ਜੇਹਲਮ।
ਠੀਕ ਹੈ।
ਜੇਹਲਮੋਂ ਮੁੜ ਕੇ ਆ ਗਏ ਮੁਲਤਾਨ।
ਅੱਛਾ।
ਮੁਲਤਾਨ ਰਿਹਾ ਦੋ ਮਹੀਨੇ।
ਸਹੀ।
ਇੱਥੋਂ ਬਦਲੀ ਹੋ ਕੇ ਚਲਾ ਗਿਆ ਲਾਹੌਰ।
ਲਾਹੌਰ ਚਲ ਗਏ।
ਲਾਹੌਰ ਮੈਂ ਰਿਹਾ ਤਿੰਨ ਸਾਲ।
ਅੱਛਾ।
ਤਿੰਨਾਂ ਸਾਲ ਬਦਲੀ ਹੋਈ ਆ, ਕੋਇਟੇ ਚਲਾ ਗਿਆ।
ਅੱਛਾ ਜੀ।
ਤਿੰਨ ਸਾਲ ਰਿਹਾ ਕੋਇਟੇ।
ਸਹੀ।
ਤਿੰਨਾਂ ਸਾਲਾਂ ਬਾਅਦ ਕੋਇਟੇ ਫਿਰ ਅਸੀਂ ਆ ਗਏ ਇੱਥੇ ਰਹੀਮ ਯਾਰ ਖਾਨ।
ਜੀ, ਜੀ।
ਫਿਰ ਇੱਥੋਂ ਆਉਂਦੇ ਅਸੀਂ ਖਾਰੀਆਂ ਚਲੇ ਗਏ ਹਾਂ।
ਅੱਛਾ, ਖਾਰੀਆਂ ਚਲ ਗਏ।
ਖਾਰੀਆਂ ਖਾਰੀਆਂ ਅਸੀਂ ਗਏ ਜੋੜੀਆਂ।
ਅੱਛਾ ਜੀ।
ਛੰਬ ਜੋੜੀਆਂ।
ਸਹੀ।
ਛੰਬ ਜੋੜੀਆਂ, ਇੰਡੀਆ ਨਾਲ ਸਾਡੀ ਲੜਾਈ ਉਹ ਸ਼ੁਰੂ ਸੀ।
ਅੱਛਾ।
ਪੈਂਹਠ ਦੇ ਵਿੱਚ।
ਉੱਨੀ ਸੌ ਪੈਂਹਠ ਦੀ ਜੰਗ 'ਚ?
ਆਹੋ।
ਠੀਕ ਹੈ।
ਉਦੋਂ ਲੜਾਈ ਸਾਡੀ ਉਹਨਾਂ ਨਾਲ ਸ਼ੁਰੂ ਸੀ।
ਜੀ, ਜੀ।
ਅਸੀਂ ਜੋੜੀਆਂ ਪਹੁੰਚੇ ਹਾਂ, ਉਹ ਕਾਫੀ ਇੱਕ ਪਾਰਟੀ ਸਮਾਨ ਛੱਡ ਕੇ ਭੱਜ ਗਈ।
ਅੱਛਾ।
ਉਹਦਾ ਘੇਰਾ ਪਾਇਆ ਵਾ।
ਇੰਡੀਆ ਦੀ ਪਲਟਨ?
ਆਹੋ।
ਅੱਛਾ।
ਅਸੀਂ ਉਹ ਸਮਾਨ ਲੈ ਕੇ ਵਾਪਸ ਨਾ ਖਾਰੀਆਂ ਆਏ।
ਅੱਛਾ।
ਸਮਾਨ ਲਿਆ ਕੇ ਅਸੀਂ ਜਮ੍ਹਾਂ ਕਰਾਇਆ। ਉੱਥੋਂ ਮੁੜ ਕੇ ਅਸੀਂ ਕਹਿਣ ਲੱਗੇ, ਚਲੋ ਹੁਣ ਤੁਸੀਂ ਸਿਆਲਕੋਟ।
ਅੱਛਾ ਜੀ।
ਅਸੀਂ ਸਿਆਲਕੋਟ ਗੋਹਲਪੁਰ ਚਲੇ ਗਏ, ਜਾ ਕੈਂਪ ਕੀਤਾ।
ਜੀ, ਜੀ।
ਗੋਹਲਪੁਰ ਕਹਿਣ ਲੱਗੇ ਵੀ ਸਿਆਲਕੋਟ ਹਮਲਾ ਹੋਣ ਨੂੰ ਫਿਰਨ ਦਾ।
اوہناں حملہ کر دتا۔
ਅੱਛਾ ਜੀ।
اسیں اودوں گودپور ساں۔
ਸਹੀ।
اوہناں حملہ ਕੀਤਾ ਵਾ چوئنڈے ਦੇ ਨਾਲ ਸੀ ਬੁੱਟਰ ਪਿੰਡ ਉੱਥੇ।
ਅੱਛਾ ਜੀ।
ਤੇ ਅਸੀਂ ਉੱਥੇ ਆਪਾਂ ਹਥਿਆਰ ਸ਼ਥਿਆਰ ਲੈ ਕੇ ਬੈਠੇ ਰਹੇ।
ਡਿਊਟੀ ਤੁਹਾਡੀ ਉੱਥੇ ਸੀ?
ਉੱਥੇ ਅਸੀਂ ਬੈਠੇ, ਮੈਂ ਡਰਾਈਵਰ ਸਾਂ।
ਅੱਛਾ, ਤੁਸੀਂ ਡਰਾਈਵਰ ਸੀ?
ਮੈਂ ਗੱਡੀ ਤੇ ਲੈ ਕੇ ਜਾ ਕੇ ਜਾਂਦਾ।
ਜੀ ਜੀ।
ਮੇਰੇ ਕੋਲ ਸੀ ਰਡਾਰ ਸੈੱਟ।
ਰਡਾਰ ਸੈੱਟ ਸੀ, ਅੱਛਾ।
ਜਿਹੜਾ ਲੋਕੇਟ ਕਰਦਾ ਸੀ ਗੋਲਿਆਂ ਨੂੰ।
ਜੀ ਜੀ।
ਉਹ ਲੈ ਕੇ ਅਸੀਂ ਬੂੜੀ ਵਾਲੀ ਪਿੰਡ ਚਲੇ ਗਏ।
ਅੱਛਾ, ਸਿਆਲਕੋਟ ਦਾ ਏਰੀਆ?
ਆਹੋ।
ਅੱਛਾ।
ਬੂੜੀ ਵਾਲੀ।
ਜੀ ਜੀ।
ਬੂੜੀ ਵਾਲੇ ਮੁੜ ਕੇ ਉਹ ਫਾਇਰਬੰਦੀ ਹੋ ਗਈ।
ਅੱਛਾ।
ਉਹ ਪਿਛਾਂਹ ਹਟ ਗਏ ਤੇ ਅਸੀਂ ਪਿਛਾਂਹ ਹਟ ਗਏ। ਫਿਰ ਅਸੀਂ ਚਲੇ ਗਏ ਚਵਿੰਡੇ।
ਅੱਛਾ।
ਚਵਿੰਡੇ ਫਿਰ ਅਸੀਂ ਚਲੇ ਗਏ ਥਾਣੇ ਫਲੋਰੇ।
ਸਹੀ।
ਥਾਣੇ ਫਲੋਰੇ ਫਿਰ ਸਿਆਲਕੋਟ ਆ ਗਏ।
ਉੱਨੀ ਸੌ ਪੈਂਹਠ ਦੀ ਜੰਗ ਤੁਸੀਂ ਲੜੀ?
ਆਹੋ।
ਅੱਛਾ, ਉਸ ਤੋਂ ਬਾਅਦ ਉੱਨੀ ਸੌ ਇਕਹੱਤਰ ਦੀ ਜੰਗ ਵੀ ਆਈ, ਉਹ ਵੀ ਲੜੀ ਤੁਸੀਂ?
ਹਾਂ, ਸੰਨ ਇਕਹੱਤਰ 'ਚ ਮੈਂ ਹੈਗਾ ਸੀ ਸਾਦਕਾਬਾਦ।
ਅੱਛਾ, ਤੁਸੀਂ ਸਾਦਕਾਬਾਦ ਸੀ।
ਆਹੋ, ਗਾਬਲ ਪੋਸਟ ਸੀ।
ਅੱਛਾ।
ਉੱਥੇ।
ਫਿਰ ਰਿਟਾਇਰ ਕਦੋਂ ਹੋਏ ਤੁਸੀਂ?
ਰਿਟਾਇਰ ਹੋਇਆ ਹਾਂ ਸੰਨ ਉੱਨੀ ਸੌ ਸਤੱਤਰ ਦੇ ਵਿੱਚ।
ਅੱਛਾ, ਉੱਨੀ ਸੌ ਸਤੱਤਰ ਚ ਰਿਟਾਇਰ ਹੋ ਗਏ ਤੁਸੀਂ।
ਹਾਂ।
ਫਿਰ ਵਾਪਸ ਆ ਗਏ ਪਿੰਡ ਆਪਣੇ?
ਪਿੰਡ ਵਾਪਸ ਆ ਗਏ।
ਤੇ ਫਿਰ ਜਿਹੜਾ ਆਪਣਾ ਜ਼ਿਮੀਂਦਾਰਾ ਹੀ ਸ਼ੁਰੂ ਕੀਤਾ ਜਾਂ ਕੋਈ ਹੋਰ ਕੰਮ ਕੀਤਾ?
ਮੈਂ ਜ਼ਿਮੀਂਦਾਰ ਹੈ।
ਅੱਛਾ, ਉਸ ਪਿੰਡ ਦੀ ਤੁਹਾਨੂੰ ਯਾਦ ਆਂਦੀ ਏ?
ਹਾਂਜੀ।
ਆਪਣੇ ਪੁਰਾਣੇ ਪਿੰਡ ਦੀ ਯਾਦ ਆਂਦੀ ਜਿੱਥੋਂ ਤੁਸੀਂ ਆਏ ਸੀ?
ਆਹੋ।
ਯਾਦ ਆਉਂਦੀ ਏ?
ਹਾਂ।
ਸੱਜਣ ਯਾਦ ਆਉਂਦੇ ਨੇ ਜਿਹੜੇ ਨਾਲ ਪੜ੍ਹਦੇ ਰਹੇ ਤੁਹਾਡੇ?
ਉਹ ਨਹੀਂ, ਅੱਠ ਨੌਂ ਸਾਲ ਬੱਚੇ ਨੂੰ ਉਹ ਸੱਜਣਾਂ ਦੀ ਕਿਹੜੀ ਹੁੰਦੀ ਆ।
ਛੋਟੇ ਛੋਟੇ ਸੀਗੇ।
ਹਾਂ।
ਤੇ ਘਰ ਜਿਹੜਾ ਸੀ ਤੁਹਾਡਾ, ਉਹ ਕਿੱਥੇ ਘਰ ਸੀ ਕਰਕੇ ਸੀ ਜਿਹੜਾ ਪਿੰਡ ਦੇ ਵਿੱਚ ਕਿਹੜੀ ਜਗ੍ਹਾ ਤੇ ਸੀ? ਦਰਮਿਆਨ 'ਚ ਜਾਂ ਬਾਹਰ-ਬਾਰ ਜਾਂ ਕਿਤੇ?
ਜਿੱਦਾਂ ਛੱਪੜ ਦਾ ਹਿਸਾਬ ਵਾ ਨਾ।
ਹਾਂਜੀ।
ਉਹ ਜਾਂ ਛੱਪੜ ਦਾ ਇੱਥੇ ਇੱਥੋਂ ਸਾਡਾ ਬਾਹਰ ਬਾਹਰ ਘਰ ਸੀ।
ਅੱਛਾ, ਪਿੰਡੋਂ ਬਾਹਰ-ਬਾਰ ਸੀਗਾ।
ਹਾਂ।
ਤੇ ਨਾਲ ਦਾ ਘਰ ਕਿਹਨਾਂ ਦਾ ਸੀ?
ਨਾਲ ਦਾ ਘਰ ਤਰਖਾਣਾਂ ਦਾ।
ਤਰਖਾਣ, ਉਹਨਾਂ ਦਾ ਨਾਂ ਯਾਦ ਹੈ ਕੋਈ?
ਹਾਂ, ਸਰਾਜ ਦਾ।
ਕਿਹੜੇ?
ਸਰਾਜ।
ਸਰਾਜ ਤਰਖਾਣ ਸੀ।
ਹਾਂ।
ਉਹ ਤੁਹਾਡੇ ਘਰ ਦੇ ਨਾਲ, ਯਾਨੀ ਕਿ ਗੁਆਂਢੀ ਸੀ ਤੁਹਾਡੇ?
ਆਹੋ।
ਤੇ ਹੋਰ ਦੂਸਰੇ ਬੰਨੇ ਜਿਹੜੇ ਜਿਹੜੇ ਗੁਆਂਢੀ ਸੀ, ਉਹ ਕਿਹੜੇ ਸੀ?
ਅਲਾਦੀਨ।
ਅਲਾਦੀਨ ਕੀ ਕਰਦਾ ਸੀ?
ਤੇਲੀਆਂ ਦਾ ਘਰ।
ਹਾਂਜੀ?
ਤੇਲੀਆਂ ਦਾ।
ਤੇਲੀ ਸੀ, ਅੱਛਾ, ਅਲਾਦੀਨ। ਤੇ ਹੋਰ ਅੱਗੇ ਨਾਲ ਕੋਈ ਹੋਰ ਦੂਸਰੇ ਘਰ ਵੀ ਸੀ?
ਅਗਲੇ ਪਾਸੇ ਸਾਡੇ ਹੈਗਾ ਜੀ ਸਿੱਖ ਕਪੂਰ ਸਿੰਘ।
ਸਿੱਖ?
ਕਪੂਰ ਸਿੰਘ।
ਕਪੂਰ ਸਿੰਘ, ਅੱਛਾ, ਉਹਨਾਂ ਦਾ ਘਰ ਸੀ।
ਹਾਂ।
ਜੇ ਕਿਤੇ ਮੌਕਾ ਬਣੇ ਉੱਧਰ ਜਾਣ ਦਾ ਤਾਂ ਤੁਸੀਂ ਜਾਓਗੇ, ਹੋ ਕੇ ਆਓਗੇ, ਵੇਖ ਕੇ ਆਓਗੇ ਪਿੰਡ ਆਪਣਾ?
ਹੁਣ ਨਹੀਂ ਜਾਣ ਦੀ ਬਾ।
ਅੱਛਾ, ਹੁਣ ਟੁਰਿਆ ਨਹੀਂ ਜਾਂਦਾ? ਹਾਂ।
ਹੁਣ ਤਾਂ ਬਸ ਆਹ ਮਕਾਨ ਹੀ ਆ ਬਸ।
ਜੀ ਜੀ।
ਗੱਡੀ ਤੇ ਪਾ ਕੇ ਬਾਬਾ ਤੁਹਾਨੂੰ ਲੈ ਜਾਈਏ।
ਤੇ ਜੇ ਕੋਈ ਉਹ ਮਤਲਬ ਕੋਈ ਗੱਡੀ ਸ਼ੱਡੀ ਦਾ ਕੋਈ ਨਿਜ਼ਾਮ ਬਣ ਜਾਵੇ?
ਉਹ ਮੁਰਦੇ ਨੂੰ ਪਾ ਕੇ ਜਿੱਥੇ ਮਰਜ਼ੀ ਲਈ ਫਿਰੋ। ਹਾਂ।
ਅੱਛਾ, ਨਹੀਂ ਉਵੇਂ ਦਿਲ ਤੇ ਕਰਦਾ ਨਾ, ਚਲੋ ਕੋਈ ਸਹੂਲਤ ਨਹੀਂ ਹੈ, ਇੱਕ ਦਿਲ ਨਹੀਂ ਕਰਦਾ?
ਮੇਰੇ ਗੱਲ ਆ, ਉੱਥੇ ਕੋਈ ਬੰਦਾ ਉਹ ਹੋਣਾ ਹੀ ਕੋਈ ਹੈ ਨਹੀਂ।
ਹਾਂ, ਹੋਣਾ ਆਪਣਾ ਕੋਈ ਜਾਣਨ ਵਾਲਾ ਨਹੀਂ ਹੋਣਾ ਉੱਥੇ।
ਹਾਂ।
ਤੇ ਜੇ ਹੋਇਆ ਕੋਈ ਵੱਡਾ ਤੁਹਾਡੇ ਤਰ੍ਹਾਂ ਕੋਈ ਬਜ਼ੁਰਗ ਹੋਇਆ ਫੇਰ?
ਉਸ ਗੱਲ ਨੂੰ ਹੁਣ ਉਹ
ਮਤਲਬ ਇਹ ਵੀਡੀਓ ਵੇਖਦੇ ਆ ਨਾ, ਕੋਈ ਨਾ ਕੋਈ ਹੋ ਸਕਦਾ ਤੁਹਾ- ਤੁਹਾਡੇ ਨਾਲ ਕੋਈ ਗੱਲ ਕਰਨਾ ਚਾਹਵੇ, ਫੇਰ ਕੋਈ ਤੁਹਾਨੂੰ ਕੋਈ ਆਖੇ ਵੀ ਯਾਰ ਮੈਂ ਵੀ ਤੁਹਾਡੇ ਤਰ੍ਹਾਂ ਇੱਕ ਫਿਰਦਾ ਵਾਂ, ਫੇਰ ਫੇਰ ਜਾਓਗੇ?
ਹਾਂ। ਮੈਂ ਜਾ ਨਹੀਂ ਸਕਦਾ ਮੈਂ।
ਅੱਛਾ, ਜਾਣਾ ਨਹੀਂ।
ਮੋਬਾਈਲ ਤੇ ਗੱਲ ਕਰ ਲਵਾਂਗੇ।
ਮੋਬਾਈਲ ਤੇ ਗੱਲ ਕਰ ਲਾਂਗੇ।
ਹਾਂ, ਠੀਕ। ਤੇ ਇੱਥੇ ਜਦੋਂ ਅਠਾਸੀ ਦੇ ਵਿੱਚ ਤੁਸੀਂ ਆ ਗਏ ਸੀ, ਪੁਰਾਣੇ ਕੋਈ ਸਿੱਖਾਂ ਦੇ ਕੋਈ ਘਰਾਂ ਦੇ ਕੋਈ ਜਾਂ ਕੋਈ ਉਹਨਾਂ ਦੇ ਬਾਰੇ ਕੋਈ ਸੁਣਿਆ ਕੋਈ ਗੱਲਾਂ ਬਾਤਾਂ?
ਹਾਂ। ਸਿੱਖ ਇੱਥੇ ਹੈ ਹੀ ਕੋਈ ਨਹੀਂ ਸੀਗਾ।
ਨਹੀਂ, ਉਹਨਾਂ ਦੇ ਨਾਂ ਨੂੰ ਕੋਈ ਕੋਈ ਕਦੀ ਕਿਸੇ ਨੇ ਲਿਆ?
ਨਾ। ਸੁਣਿਆ ਪਿਆ ਸੀ ਪਿੰਡ।
ਅੱਛਾ।
ਬੰਦਾ ਇੱਥੇ ਹੈ ਹੀ ਕੋਈ ਨਹੀਂ।
ਹੋਰ ਬਾਬਾ ਜੀ ਕੋਈ ਪੁਰਾਣੀ ਉਸ ਟਾਈਮ ਦੀ ਕੋਈ ਗੱਲ ਯਾਦ ਹੋਵੇ ਤੁਹਾਨੂੰ?
ਕਿਹੋ ਗੱਲ, ਕਿਹੜੀ ਗੱਲ ਯਾਦ ਆ? ਅੱਜ ਕੱਲ੍ਹ ਨਵਾਂ ਸਾਲ ਬੱਚੇ ਨੂੰ ਕਿਹੜੀਆਂ ਗੱਲਾਂ ਯਾਦ ਰਹਿੰਦੀਆਂ।
ਜੀ ਜੀ, ਜਦੋਂ ਵੰਡ ਸ਼ੁਰੂ ਹੋਈ ਆ, ਉਹ ਇੱਧਰੋਂ ਉੱਧਰ ਗਏ, ਉੱਧਰੋਂ ਇੱਧਰ ਆਏ।
ਹਾਂ। ਹਾਂ।
ਇਹ ਜਿਹੜੇ ਵੱਢ ਟੁੱਕ ਕਰਨ ਵਾਲੇ ਸੀ, ਇਹ ਕਿਹੜੇ ਸੀਗੇ?
ਉਹ ਫਿਰ ਮੁਸਲਮਾਨ ਤੇ ਸਿੱਖ ਸੀਗੇ ਕਿ।
ਅੱਛਾ, ਆਪਸ 'ਚ ਹੀ ਲੜਦੇ ਰਹੇ?
ਆਪਸ ਵਿੱਚ।
ਜਿਹੜੇ ਤੁਹਾਨੂੰ ਇਸ ਟਾਈਮ ਵੀਡੀਓ ਤੁਹਾਡੀ ਵੇਖ ਰਹੇ ਆ, ਆ ਤੁਹਾਡੀ ਫਿਲਮ ਵੇਖ ਰਹੇ ਆ, ਜਿਹੜੀ ਗੱਲਬਾਤ ਸੁਣ ਰਹੇ ਆ, ਉਹਨਾਂ ਵਾਸਤੇ ਕੋਈ ਸੁਨੇਹਾ?
ਕੋਈ ਸੁਣਾ ਨਹੀਂ, ਕੀ ਸੁਣਾ।
ਅੱਛਾ।
ਹਾਂ।
ਚਲੋ ਜੀ, ਠੀਕ ਹੋ ਗਿਆ ਜੀ। ਬਾਬਾ ਜੀ, ਬਹੁਤ ਸ਼ੁਕਰੀਆ ਤੁਸੀਂ ਟਾਈਮ ਦਿੱਤਾ ਤੇ ਅੱਛਾ ਲੱਗਿਆ ਗੱਲਬਾਤ ਕਰਕੇ ਤੁਹਾਡੇ ਨਾਲ।
ਹਾਂ।
ਮਾਲਕ ਤੁਹਾਨੂੰ ਸਲਾਮਤ ਰੱਖੇ।
ਉਹ ਸਾਰੀ ਰੌਣਕਾਂ ਵਧੀਆ ਤਿਆਰੀਆਂ ਹੋਈਆਂ। ਹਾਂ।
ਅੱਲਾਹ ਪਾਕ ਖੈਰ ਰੱਖੇ ਜੀ। ਜਾਣਾ ਸਾਰਿਆਂ ਨੇ।
ਉਹ ਤਾਂ ਅੱਲਾ ਨੂੰ ਮੰਨਦੇ।
ਮਾਲਕ ਖੈਰ ਖੈਰੀਅਤ ਨਾਲ ਜਾਵੇ।
ਹਾਂ।
ਹਾਂ।